ਸਤਿ ਸ਼੍ਰੀ ਅਕਾਲ ਜੀ, ਅਮਨ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਅੱਜ ਕਟਿੰਗ ਕਰਾਂਗੇ ਸਲਵਾਰ ਦੀ। ਸਲਵਾਰ ਦੀ ਉਹ ਕਟਿੰਗ ਕਰਾਂਗੇ ਆਪਾਂ ਜਿਹੜੀ ਸਲਵਾਰ ਪੌਂਚਿਆਂ ਤੇ ਡਿੱਗਦੀ ਹੁੰਦੀ ਹੈ, ਵੀ ਉਹ ਕਿਉਂ ਡਿੱਗਦੀ ਹੈ, ਤੁਹਾਨੂੰ ਉਹਦਾ ਵੀ ਦੱਸਾਂਗੇ ਆਪਾਂ, ਉਹਦੇ ਕੀ ਕਾਰਨ ਹੈਗੇ, ਉਹ ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੇ ਆਪਾਂ ਹੁਣ ਸਲਵਾਰ ਕਟਿੰਗ ਕਰਦੇ ਹਾਂ। ਹਾਂਜੀ, ਹੁਣ ਆਪਾਂ ਕਟਿੰਗ ਨਿਸ਼ਾਨੀਆਂ ਲਾਉਣੀ ਆਪਾਂ। ਆਹ ਦੇਖੋ, ਆਪਾਂ ਨਾ ਇਸੇ ਤਰ੍ਹਾਂ ਹੀ ਫੋਲਡ ਕਰ ਲਿਆ ਕੱਪੜਾ, ਬਰਸਰ ਦਾ ਕੱਪੜਾ ਆਪਾਂ ਇਦਾਂ ਹੀ ਫੋਲਡ ਕਰ ਲਿਆ। ਸਭ ਤੋਂ ਪਹਿਲਾਂ ਆਪਾਂ ਪੌਂਚੇ ਕੱਟਣੇ ਆ। ਆਪਣੀ ਹੈਗੀ ਹੈ ਸਾਢੇ ਚੌਂਤੀ ਲੈਂਥ ਸਲਵਾਰ ਦੀ ਤੇ ਸਾਢੇ ਚਾਰ ਦੀ ਬੈਲਟ ਲਾਵਾਂਗੇ। ਕਿੰਨਾ ਰਹਿ ਗਿਆ? ਤੀਹ, ਤੇ ਇੱਕ ਇੰਚ ਸੀਨਾ ਦਾ ਹੋਊਗਾ, ਇਕੱਤੀ ਇੰਚ ਲਵਾਂਗੇ ਆਪਾਂ ਪੌਂਚਾ। ਪੌਂਚੇ ਦੀ ਲੈਂਥ ਲਵਾਂਗੇ ਆਪਾਂ ਇਕੱਤੀ ਇੰਚ। ਇਕੱਤੀ ਇਕੱਤੀ ਇੰਚ ਦੀਆਂ ਆਪਾਂ ਤਿੰਨ ਨਿਸ਼ਾਨੀਆਂ ਲਾ ਲਾਂਗੇ ਇੱਥੇ, ਇੱਕ ਸੈਂਟਰ 'ਚ ਲਾ ਲਾਂਗੇ, ਇੱਕ ਅੱਗੇ ਕੱਟ ਲਾਂਗੇ। ਹਾਂਜੀ, ਇੱਕ ਪਾਸਿਓਂ ਲਵਾਂਗੇ ਆਪਾਂ ਪੌਂਚਾ, ਇਹਦੇ ਨਾਲੋਂ ਹੀ ਦੂਜੇ ਪਾਸਿਓਂ ਬੈਲਟ ਲਵਾਂਗੇ। ਪਹਿਲਾਂ ਆਪਾਂ ਇਧਰੋਂ ਬੈਲਟ ਦੀ ਨਿਸ਼ਾਨੀ ਲਾ ਦਿਆਂਗੇ ਸਾਢੇ ਸੱਤ ਇੰਚ। ਠੀਕ ਹੈ ਜੀ, ਹੁਣ ਦੇਖਦੇ ਹਾਂ ਆਪਾਂ ਕਿੰਨਾ ਰਹਿ ਗਿਆ, ਤੇਰਾਂ ਇੰਚ। ਤੇਰਾਂ ਇੰਚ, ਠੀਕ ਹੈ ਜੀ। ਹੁਣ ਆਪਾਂ ਤੇਰਾਂ ਇੰਚ ਪੌਂਚਾ ਲੈ ਲਿਆ ਤੇ ਬਾਕੀ ਜਿਹੜਾ ਉਧਰਲੇ ਪਾਸੇ ਕੱਪੜਾ ਰਹਿ ਗਿਆ ਉਹ ਆਪਣਾ ਬਸ ਬੈਲਟ ਦਾ ਹੀ ਰਹਿ ਗਿਆ ਸਾਢੇ ਸੱਤ। ਠੀਕ ਹੈ ਜੀ, ਹੁਣ ਆਪਾਂ ਸਿੱਧੀ ਲਾਈਨ ਡਰਾ ਕਰਾਂਗੇ ਤੇ ਇੱਧਰੋਂ ਇਹ ਆਪਾਂ ਹੁਣ ਪੌਂਚੇ ਦੀ ਤੇ ਬੈਲਟ ਦੀ ਦੋਨਾਂ ਦੀ ਇਕੱਠੀ ਕਟਿੰਗ ਹੋ ਜੂਗੀ। ਹੁਣ ਆਪਾਂ ਕਟਿੰਗ ਕਰਦੇ ਹਾਂ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਹਾਂਜੀ, ਆਹ ਦੇਖੋ, ਹੁਣ ਆਪਣਾ ਇਹ ਰਹਿ ਗਿਆ, ਆਹ ਹੋ ਗਿਆ ਆਪਣਾ ਪੌਂਚਾ ਤੇ ਆਹ ਹੋ ਗਈ ਆਪਣੀ ਬੈਲਟ। ਬੈਲਟ ਬਸ ਤੁਸੀਂ ਇਦਾਂ ਹੀ ਨਾਲੋਂ ਬੈਲਟ ਦੀ ਕਟਿੰਗ ਕਰ ਦਿਓ ਵੀ ਜਿਵੇਂ ਹੁਣ ਆਪਣੀ ਇਹਨਾਂ ਦੀ ਬੈਲਟ ਹੈਗੀ ਹੈਗੀ ਚੌਵੀ ਤੇ ਇੱਕ ਇੰਚ ਵੱਧ ਆਪਾਂ ਪੱਚੀ ਲਵਾਂਗੇ। ਠੀਕ ਹੈ ਜੀ, ਪੱਚੀ ਤੇ ਆਪਾਂ ਇਦਾਂ ਕਟਿੰਗ ਕਰ ਦਿਓ। ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਿਆਗਾ, ਕੋਈ ਵੀ ਇਹ ਸਲਵਾਰ ਕੱਟ ਲੈ ਕੱਟ ਸਕਦਾ। ਜਿਹੜਾ ਹੁਣ ਪਹਿਲੀ ਵਾਰ ਸਿੱਖਦੇ ਹੈਗੇ ਉਹ ਵੀ ਇਹ ਵਧੀਆ ਸੌਖੇ ਤਰੀਕੇ ਨਾਲ ਸਲਵਾਰ ਕਟਿੰਗ ਕਰਨਾ ਤੁਹਾਨੂੰ ਦੱਸਿਆ ਹੈਗਾ, ਉਹ ਵੀ ਵਧੀਆ ਸਮਝ ਜਾਣਗੇ। ਠੀਕ ਹੈ ਜੀ, ਅੱਗੇ ਜਿਹੜਾ ਆਪਾਂ ਕੱਪੜਾ ਲੈਣਾ ਗਾ ਉਹ ਵੀ ਆਪਾਂ ਇਦਾਂ ਹੀ ਲੈਣਾ। ਠੀਕ ਹੈ, ਜਿਵੇਂ ਆਪਾਂ ਪੌਂਚਾ ਰੱਖਿਆ ਸੀਗਾ ਫੋਲਡ ਕਰਕੇ ਕੱਪੜਾ ਬਰਸਰ ਦਾ, ਉਸੇ ਤਰ੍ਹਾਂ ਹੀ ਆਪਾਂ ਕੁੰਦਿਆਂ ਵਾਲਾ ਕੱਪੜਾ ਲੈਣਾ, ਕਿਉਂਕਿ ਹੁਣ ਕੋਈ ਜ਼ਿਆਦਾ ਭਾਰੀ ਸਲਵਾਰ ਤਾਂ ਪਾਉਂਦੇ ਨਹੀਂਗੇ, ਠੀਕ ਜੀ ਪਾਉਂਦੇ ਆ। ਹਾਂਜੀ, ਆਪਾਂ ਉਦਾਂ ਹੀ ਕੱਪੜਾ ਰੱਖ ਲਿਆ, ਜਿਵੇਂ ਆਪਾਂ ਪੌਂਚੇ ਦਾ ਕੱਪੜਾ ਰੱਖਿਆ ਸੀ ਉਵੇਂ ਹੀ ਆਪਾਂ ਕੁੰਦਿਆਂ ਵਾਲਾ ਕੱਪੜਾ ਰੱਖਾਂਗੇ। ਹੁਣ ਆਪਾਂ ਜਿੰਨਾ ਆਪਾਂ ਪੌਂਚਾ ਲੈਤਾ ਸੀ ਇਕੱਤੀ ਇੰਚ, ਓਨਾ ਹੀ ਆਪਾਂ ਕੁੰਦਾ ਲਵਾਂਗੇ ਇਕੱਤੀ ਇੰਚ। ਠੀਕ ਹੈ ਜੀ, ਡੇਢ ਇੰਚ ਆਪਾਂ ਲਵਾਂਗੇ ਸੀਨਾ ਦਾ। ਜਿਹੜਾ ਦੂਜਾ ਬੰਦ ਪਾਸਾ ਹੁੰਦਾ ਉਧਰੋਂ ਆਪਾਂ ਲਵਾਂਗੇ ਝੋਲੀ ਵਾਲੀ ਨਿਸ਼ਾਨੀ। ਝੋਲੀ ਇਹਨਾਂ ਦੀ ਆਪਾਂ ਦਸ ਇੰਚ ਤੇ ਲਾਵਾਂਗੇ, ਕਿਉਂਕਿ ਇਹਨਾਂ ਦੀ ਬੈਲਟ ਵੀ ਸਾਢੇ ਚਾਰ ਦੀ ਛੋਟੀ ਪਾਵਾਂਗੇ ਨਾ, ਤਾਂ ਕਰਕੇ ਬਸ ਇਹਨੂੰ ਆਪਾਂ ਰੇਬ ਨਿਸ਼ਾਨੀ ਲਾ ਦਿੰਦੇ।
ਮੈਂ ਹਲਕੀ ਨਿਸ਼ਾਨੀ ਲਾਉਣੀ ਹੈ ਕਿਉਂਕਿ ਇਹ ਮੇਰੇ ਕੋਲ ਪੈਨ ਹੈ ਨਾ, ਚਾਕ ਮੇਰਾ ਖਤਮ ਹੋਇਆ ਪਿਆ ਲਿਆਉਣ ਵਾਲਾ, ਤੇ ਤਾਂ ਕਰਕੇ ਨਿਸ਼ਾਨੀ ਤੁਹਾਨੂੰ ਸ਼ਾਇਦ ਦਿਸ ਨਾ ਰਹੀ ਹੋਵੇ। ਮੈਂ ਹਲਕੀ ਨਿਸ਼ਾਨੀ ਲਾਉਣੀ ਹੈ। ਆਪਾਂ ਇੱਕ ਪਹਿਲਾਂ ਵਾਲੇ ਪਹਿਲੇ ਪੀਸ ਦੀ ਕਟਿੰਗ ਕਰ ਲਾਂਗੇ, ਠੀਕ ਹੈ ਜੀ। ਆਹ ਲਓ, ਆਪਣੀ ਇੱਕ ਪੀਸ ਦੀ ਕਟਿੰਗ ਹੋ ਗਈ। ਦੂਜੇ ਪੀਸ ਦੀ ਕਟਿੰਗ ਆਪਾਂ ਕਿਵੇਂ ਕਰਨੀ ਹੈ? ਜਿਹੜਾ ਕੱਪੜਾ ਬਚਿਆ ਹੈਗਾ ਉਹਨੂੰ ਅੱਗੇ ਕਰਕੇ ਰੱਖ ਲਓ ਇਸੇ ਤਰ੍ਹਾਂ ਹੀ। ਤੁਹਾਨੂੰ ਸਾਰਾ ਦੱਸਾਂਗੇ ਇਹਦੇ ਵਿੱਚ ਵੀ ਕਿਵੇਂ ਆਪਣੀ ਕਾਟ ਪੈਂਦੀ ਹੈ, ਜਿਹੜੀ ਕਾਟ ਪਾਉਣੀ ਹੈ ਉਹ ਵੀ ਆਪਾਂ ਦੱਸਾਂਗੇ ਵੀ ਕਿਵੇਂ ਆਪਣੀ ਕਾਟ ਪੈਂਦੀ ਹੈ। ਜਿਹੜਾ ਹੁਣ ਆਪਣਾ ਅੱਗੇ ਵਾਲਾ ਕੱਟਿਆ ਸੀਗਾ ਪਹਿਲਾਂ, ਹੁਣ ਉਹਨੂੰ ਇਹਦੇ ਉੱਪਰ ਇਸ ਤਰ੍ਹਾਂ ਹੀ ਰੱਖ ਲਾਂਗੇ। ਜੇ ਆਪਾਂ ਭਾਰੀ ਸਲਵਾਰ ਕੱਟਣੀ ਹੋਵੇ ਫਿਰ ਆਪਾਂ ਇਹਨੂੰ ਖੋਲ ਕੇ ਕੱਪੜੇ ਨੂੰ ਡਬਲ ਫੋਲਡ ਕਰਾਂਗੇ, ਠੀਕ ਹੈ ਜੀ। ਇਹ ਆਪਾਂ ਹਲਕੀ ਸਲਵਾਰ ਹੀ ਕੱਟੀ ਹੈ, ਸਟੇਟ ਨਹੀਂ ਕੱਟੀ, ਹਲਕੀ ਕੱਟੀ ਹੈਗੀ, ਪੌਂਚੇ ਤਾਂ ਪਾਏ ਹੈਗੇ ਆਪਾਂ। ਇਹਨੂੰ ਹਲਕੀ ਵਾਲੀ ਸਲਵਾਰ ਕਹਿੰਦੇ ਆ, ਵੈਸੇ ਨਾਰਮਲ ਇਹੀ ਚੱਲਦੀ ਆ, ਹੁਣ ਗਰਮੀ 'ਚ ਕੋਈ ਜ਼ਿਆਦਾ ਭਾਰੀ ਤਾਂ ਪਾਉਂਦੇ ਨਹੀਂਗੇ, ਤਾਂ ਕਰਕੇ ਇਸ ਤਰ੍ਹਾਂ ਦੀ ਸਲਵਾਰ ਨਾਲੇ ਸੌਖਾ ਤਰੀਕਾ ਕੱਟਣ ਦਾ, ਨਾਲੇ ਤੁਹਾਨੂੰ ਪਤਾ ਵਧੀਆ ਲੱਗ ਜੂ। ਆਹ ਦੇਖੋ, ਹੁਣ ਆਪਾਂ ਇਧਰੋਂ ਵੀ ਇਸੇ ਤਰ੍ਹਾਂ ਹੀ ਆਹ ਥੋੜ੍ਹਾ ਜਿਹਾ ਵਧਾ ਕੇ ਰੱਖਣਾ ਵੀ ਜਿੰਨਾ ਆਪਣਾ ਡੇਢ ਇੰਚ ਇੱਥੋਂ ਤੱਕ ਆ ਜੀ, ਆਹ ਡੇਢ ਇੰਚ ਤੇ ਰੱਖ ਕੇ ਨਾ ਆਪਾਂ ਇਹ ਡੇਢ ਇੰਚ ਆਪਾਂ ਬਾਕੀ ਆਹ ਲਾ ਦਿਆਂਗੇ ਇਹਦਾ ਤਿਰਛਾ ਜਿਹਾ। ਇਧਰੋਂ ਹੁਣ ਦੋਨੇ ਡੇਢ ਡੇਢ ਹੋ ਗਏ, ਇਧਰੋਂ ਆਪਣੇ ਦੋਨੇ ਆਸਣ ਹੋ ਗਏ। ਇਹ ਤਾਂ ਉੱਪਰ ਹੀ ਰੱਖ ਕੇ ਕੱਟਣਾ, ਇਹ ਤਾਂ ਕੋਈ ਐਡਾ ਝੰਜਟ ਨਹੀਂ ਹੈਗਾ, ਉੱਪਰ ਹੀ ਰੱਖ ਕੇ ਕੱਟਣਾ, ਠੀਕ ਹੈ ਜੀ। ਹੁਣ ਇਧਰੋਂ ਆਪਣਾ ਇੱਕ ਤਾਂ ਖੁੱਲ੍ਹਾ ਵਾਲਾ ਪਾਸੇ ਸੀ, ਇੱਕ ਆਪਣਾ ਬੰਦ ਸੀ। ਬੰਦ ਨੂੰ ਵੀ ਬਸ ਉਹਨੂੰ ਐਦਾਂ ਹੀ ਕਰ ਲਿਆ ਕਰੋ, ਕੋਈ ਵਿੰਗੀ ਟੇਢੀ ਕਟਿੰਗ ਨਹੀਂ ਹੁੰਦੀ, ਐਦਾਂ ਹੀ ਕਰਕੇ ਕੈਂਚੀ ਮਾਰ ਦਿਆ ਕਰੋ, ਸਿੱਧੀ ਸਿੱਧੀ ਕਟਿੰਗ ਹੋਊਗੀ, ਠੀਕ ਹੈ। ਹੁਣ ਆਪਣੀ ਬਾਕੀ ਸਾਰੀ ਕਟਿੰਗ ਹੋ ਗਈ। ਹੁਣ ਸਲਵਾਰ ਪੌਂਚਿਆਂ ਤੇ ਕਿਉਂ ਡਿੱਗਦੀ ਹੈ, ਉਹਦਾ ਕੀ ਕਾਰਨ ਹੈ? ਇੱਕ ਕਾਰਨ ਤਾਂ ਇਹ ਹੈਗਾ ਜੀ, ਤੁਸੀਂ ਲੈਂਥ ਪੂਰੀ ਆਪਦੀ ਪ੍ਰੋਪਰ ਲਿਆ ਕਰੋ ਦੇਖ ਕੇ ਵੀ ਲੈਂਥ ਨਾ ਜ਼ਿਆਦਾ ਹੋਵੇ, ਉਹ ਵੀ ਕਾਰਨ ਹੋ ਜਾਂਦਾ, ਠੀਕ ਹੈ। ਇੱਕ ਦੂਜਾ ਕਾਰਨ ਇਹ ਹੈਗਾ ਵੀ ਤੁਸੀਂ ਕਾਟ ਜ਼ਰੂਰ ਪਾਇਆ ਕਰੋ ਇੱਥੇ, ਜਿਹੜੀ ਆਪਣੀ ਕਾਟ ਪੈਂਦੀ ਹੈ ਉਹ ਤੁਹਾਨੂੰ ਦੱਸਦੀ ਹੈਗੀ। ਪੌਂਚਾ ਜਿਹੜਾ ਦੇਖੋ ਹੁਣ ਆਪਣਾ ਇਹ ਪੌਂਚਾ ਹੈਗਾ, ਪੌਂਚਾ ਜਿਹੜਾ ਆਪਾਂ ਕਟਿੰਗ ਕੀਤਾ ਸੀ ਨਾ ਤੇਰਾਂ ਇੰਚ ਲੰਬਾਈ ਇਕੱਤੀ, ਉਹਨੂੰ ਇਦਾਂ ਹੀ ਫੋਲਡ ਕਰ ਲਓ ਪੌਂਚੇ ਨੂੰ, ਇਦਾਂ ਫੋਲਡ ਕਰਕੇ ਇੱਕ ਪਾਸੇ ਜਿਹੜਾ ਮਰਜ਼ੀ ਪਾਸਾ ਲੈ ਲਓ। ਆਹ ਦੇਖੋ, ਇੱਕ ਇੰਚ ਦੀ ਕਾਟ ਪਊਗੀ ਜੀ ਆਪਣੀ ਇੱਥੇ, ਠੀਕ ਹੈ। ਇਹ ਕਾਟ ਆਪਣੀ ਤਿਰਛੀ ਪਊਗੀ ਇਦਾਂ ਰੱਖ ਕੇ, ਇਦਾਂ ਕਾਟ ਪਾਓ ਤੇ ਇਹਨੂੰ ਕਟਿੰਗ ਕਰੋ ਇੱਥੋਂ। ਪਹਿਲਾਂ ਆਪਾਂ ਇਹ ਕਿਸੇ ਵੀ ਪਾਸੇ ਪਾ ਸਕਦੇ ਹਾਂ, ਪਰ ਹੁਣ ਇਹ ਆਪਣੀ ਕਾਟ ਪੈ ਚੁੱਕੀ ਹੈ। ਇਹ ਧਿਆਨ ਜ਼ਰੂਰ ਰੱਖਣਾ ਵੀ ਜਦੋਂ ਆਪਾਂ ਸਲਵਾਰ ਸੀਣੀ ਹੈਗੀ, ਪੌਂਚਾ ਜੜਨਾ ਹੈਗਾ, ਤੇ ਇਹ ਪੌਂਚਾ ਆਪਣਾ ਉੱਪਰ ਵੱਲ ਹੀ ਹੋਵੇ, ਨੀਚੇ ਵੱਲ ਨਾ ਹੋਵੇ, ਉਹ ਫਿਰ ਗਲਤੀ ਨਾਲ ਖਰਾਬ ਹੋ ਜੂਗੀ ਸਲਵਾਰ। ਆਹ ਦੇਖੋ, ਇਹ ਜਿਹੜਾ ਕਾਟ ਵਾਲਾ ਪਾਸਾ ਇਹ ਆਪਣਾ ਬਲਾਂ ਬਲਾਂ ਬੰਨੀ ਹੋਵੇ, ਉੱਪਰ ਨੂੰ ਹੋਵੇ ਬਲਾਂ ਵੱਲ, ਇਹ ਧਿਆਨ ਜ਼ਰੂਰ ਰੱਖਣਾ ਗਾ। ਤੁਸੀਂ ਇੱਦਾਂ ਸਲਵਾਰ ਕਟਿੰਗ ਕਰਕੇ ਦੇਖਿਓ, ਤੁਹਾਡੀ ਕਿੰਨੀ ਸੋਹਣੀ ਸਲਵਾਰ ਬਣਦੀ ਹੈ ਤੇ ਜਿਹੜੀ ਪੌਂਚਿਆਂ ਤੇ ਡਿੱਗਣ ਦੀ ਪ੍ਰੋਬਲਮ ਹੈ ਉਹ ਵੀ ਸੋਲਵ ਹੋ ਜੂਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।